ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਬਾਪੂ ਮੋਹਣ ਸਿੰਘ ਮੋਣਾ ਜੀ ਕੋਲੋਂ ਇੱਕ ਵਧੀਆ ਜਿਹਾ Song ਸੁਣਾਂਗੇ ਜੀ, ਜੋ ਕਿ ਇਹ ਵੀ ਥੋੜ੍ਹਾ ਥੋੜ੍ਹਾ ਗਾਉਣ ਦਾ ਸ਼ੌਂਕ ਰੱਖਦੇ ਨੇ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਸਾਨੂੰ ਫਿਰ ਗਾਣਾ ਗਾ ਕੇ ਸੁਣਾਉਂਗੇ ਜੀ?
ਹਾਂਜੀ ਹਾਂ।
ਸੁਣਾਓ ਜੀ ਫਿਰ।
ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ, ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ। ਤੁਸੀਂ ਮੱਝਾਂ ਚਾਰੀਆਂ ਸੀ ਬਾਬਾ ਬੇਲਿਆਂ ਦੇ ਵਿੱਚ ਜਾ ਕੇ, ਤੁਸੀਂ ਮੱਝਾਂ ਚਾਰੀਆਂ ਸੀ ਬਾਬਾ ਬੇਲਿਆਂ ਦੇ ਵਿੱਚ ਜਾ ਕੇ, ਤੁਸੀਂ ਸੁੱਤੇ ਕਲਰਾਂ 'ਚ ਛਾਵਾਂ ਕੀਤੀ ਸੱਪਾਂ ਆ ਕੇ, ਤੁਸੀਂ ਸੁੱਤੇ ਕਲਰਾਂ 'ਚ ਛਾਵਾਂ ਕੀਤੀ ਸੱਪਾਂ ਆ ਕੇ। ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ, ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ। ਇਕੱਠ ਕੀਤਾ ਲੋਕਾਂ ਨੇ ਸਾਡੀ ਖੇਤੀ ਇਹਨਾਂ ਨੇ ਉਜਾੜੀ, ਇਕੱਠ ਕੀਤਾ ਲੋਕਾਂ ਨੇ ਸਾਡੀ ਖੇਤੀ ਇਹਨਾਂ ਨੇ ਉਜਾੜੀ। ਨਾਲੇ ਗੋਡੀ ਕੀਤੀ ਸੀ ਖੂਹ ਦੇ ਨਾਲ ਦਿੱਤਾ ਸੀ ਪਾਣੀ, ਨਾਲੇ ਗੋਡੀ ਕੀਤੀ ਸੀ ਖੂਹ ਦੇ ਨਾਲ ਦਿੱਤਾ ਸੀ ਪਾਣੀ। ਬਾਬੇ ਘੌਲ ਨਾ ਕੀਤੀ ਸੀ ਜਦੇ ਫੁੱਟ ਨਰਮੇ ਨੂੰ ਲਾਤੇ, ਬਾਬੇ ਘੌਲ ਨਾ ਕੀਤੀ ਸੀ ਜਦੇ ਫੁੱਟ ਨਰਮੇ ਨੂੰ ਲਾਤੇ। ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ, ਮੈਨੂੰ ਨਿਰਗੁਣ ਹਾਰੇ ਨੂੰ ਦਰਸ਼ਨ ਦੇ ਜੋ ਗੁਰੂ ਜੀ ਆ ਕੇ। ਹਲ ਵਾਹਿਆ ਬਾਬੇ ਨੇ ਲੋਕੀ ਕੁਰਸੀ ਪਿੱਛੇ ਮਰਦੇ, ਹਲ ਵਾਹਿਆ ਬਾਬੇ ਨੇ ਲੋਕੀ ਕੁਰਸੀ ਪਿੱਛੇ ਮਰਦੇ। ਜਿਹੜੇ ਨਾਮ ਵੀ ਜਪਦੇ ਨੇ ਉਹ ਤਾਂ ਪਾਣੀ ਵਾਂਗੂ ਤਰ ਗਏ, ਜਿਹੜੇ ਨਾਮ ਵੀ ਜਪਦੇ ਨੇ ਉਹ ਤਾਂ ਪਾਣੀ ਵਾਂਗੂ ਤਰ ਗਏ। ਕੁਝ ਸੋਚ ਮੋਹਣਿਆ ਓਏ ਤੂੰ ਵੀ ਬਹਿ ਜਾ ਸਮਾਧੀ ਲਾ ਕੇ, ਕੁਝ ਸੋਚ ਮੋਹਣਿਆ ਓਏ ਤੂੰ ਵੀ ਬਹਿ ਜਾ ਸਮਾਧੀ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਲਓ ਜੀ, ਤੁਸੀਂ ਸੁਣਿਆ ਬਾਪੂ ਜੀ ਮੋਹਨ ਸਿੰਘ ਜੀ ਕੋਲੋਂ ਗੁਰਾਂ ਦਾ ਗਾਣਾ ਬਹੁਤ ਵਧੀਆ ਗਾ ਕੇ ਸੁਣਾਇਆ ਜੀ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਅੱਠ ਵਜੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਹੁੰਦੇ ਆ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।